ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਭਲਕੇ ਫਿਰ ਹੋਵੇਗਾ। ਇਸ ਵਿੱਚ ਬੇਅਦਬੀ ਕਾਨੂੰਨ ਤੇ ਡਿਬੇਟ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਗ੍ਰਹਿ ਮੰਤਰੀ ਦੇ ਤੌਰ ਤੇ ਉਹਨਾਂ ਵਿਧਾਨ ਸਭਾ 'ਚ ਬੇਅਦਬੀ ਸੰਬੰਧੀ ਕਾਨੂੰਨ ਲਈ ਪ੍ਰਸਤਾਵ ਪੇਸ਼ ਕਰ ਦਿੱਤਾ ਹੈ ਅਤੇ ਕਾਂਗਰਸ ਕੱਲ੍ਹ ਤਿਆਰੀ ਕਰਕੇ ਆਵੇ।
ਪ੍ਰਤਾਪ ਸਿੰਘ ਬਾਜਵਾ ਜੀ, ਉਹ ਕਹਿੰਦੇ ਸਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ। ਵੈਸੇ ਦੁੱਖ ਦੀ ਗੱਲ ਹੈ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ 5 ਸਾਲ ਦੇ ਬੱਚੇ ਤੋਂ ਪੁੱਛ ਲਓ ਕਿ ਬਰਗਾੜੀ ਕੀ ਹੋਇਆ ਸੀ, ਬੁਰਜ ਜਵਾਹਰਕੇ ਕੀ ਹੋਇਆ ਸੀ, ਬਹਿਬਲ ਕਲਾਂ ਕੀ ਹੋਇਆ ਸੀ, ਕੋਟਕਪੂਰੇ ਕੀ ਹੋਇਆ ਸੀ। ਤਾਂ ਉਹ ਕਹਿੰਦੇ ਸੀ ਕੱਲ੍ਹ ਨੂੰ ਤਿਆਰੀ ਕਰਕੇ ਆਵਾਂਗੇ। ਅਸੀਂ ਕਿਹਾ ਠੀਕ ਹੈ ਜੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਕਾਂਗਰਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਵੀ ਤਿਆਰੀ ਕਰਨੀ ਪੈਂਦੀ ਹੈ। ਇੰਨਾ ਮਤਲਬ ਸਮਝ ਲਓ ਵੀ ਜਿਵੇਂ ਆਪਾਂ ਬੱਚੇ ਨਹੀਂ ਹੁੰਦੇ ਵੀ ਕਾਪੀ ਭੁੱਲ ਆਏ ਜੀ ਘਰੇ ਅਸੀਂ, ਹਨਾ, ਹੋਮਵਰਕ ਤੋਂ ਬਿਨਾਂ ਆਉਂਦੇ ਨੇ। ਕੱਲ੍ਹ ਵੀ ਮੈਂ ਕਿਹਾ ਸੀ ਹੋਮਵਰਕ ਕਰਕੇ ਨਹੀਂ ਆਉਂਦੇ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਣ, ਕਿਉਂਕਿ ਇਹ ਵਿਸ਼ਾ ਇਦਾਂ ਦਾ ਹੈ ਜਿਸ 'ਚ ਸਮੁੱਚੀ ਮਾਨਵਤਾ ਜੁੜੀ ਹੋਈ ਹੈ। ਸੋ ਕੱਲ੍ਹ ਨੂੰ ਅਸੀਂ ਇਸ ਬਿੱਲ ਨੂੰ, ਇਹ ਤੇ ਜਿਹੜੀ ਡਿਬੇਟ ਹੈ ਉਹ ਕੱਲ੍ਹ ਤੱਕ ਅਸੀਂ ਅੱਗੇ ਕਰਤੀ ਤੇ ਮੈਨੂੰ ਉਮੀਦ ਹੈ ਕਿ ਕੱਲ੍ਹ ਨੂੰ ਜੋ ਵੀ ਬੋਲੂਗਾ, ਭਾਵੇਂ ਵਿਪਕਸ਼ ਵੱਲੋਂ ਬੋਲੇ, ਭਾਵੇਂ ਸਰਕਾਰ ਵੱਲੋਂ ਬੋਲੇ, ਘੱਟੋ ਘੱਟ ਉਹਨੂੰ ਉਹਦੇ ਦਿਲ ਦੇ ਨੇੜੇ ਆ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਭੜਕਾਉਂਦੀਆਂ ਨੇ, ਉਹ ਜਿਹੜੀਆਂ ਉਹ ਦਿਲ ਦੇ ਨੇੜੇ ਹੋਣਗੀਆਂ ਤੇ ਇਹ ਬਿੱਲ ਪਾਸ ਹੋਊਗਾ ਕੱਲ੍ਹ ਨੂੰ। ਉਮੀਦ ਕਰਦੇ ਹਾਂ ਕਿ ਇਹਦੇ ਵਾਸਤੇ ਕੋਈ ਨਿਰਵਿਰੋਧ ਪਾਸ ਜਾਂ ਸਰਬਸੰਮਤੀ ਨਾਲ ਹੀ ਪਾਸ ਹੋਊਗਾ ਤੇ ਬੜਾ ਵੱਡਾ ਬਿੱਲ ਹੈ। ਪੰਜਾਬ ਸਟੇਟ ਪਹਿਲੀ ਸਟੇਟ ਹੈ ਜਿਹੜੀ ਆਪਣਾ ਬਿੱਲ ਇਹ ਲੈ ਕੇ ਆ ਰਹੀ ਹੈ। ਤੇ ਕਾਂਗਰਸ ਨੂੰ ਮੈਂ ਫੇਰ ਕਹਿਣਾ ਕਿ ਚਲੋ ਅੱਜ ਤਾਂ ਤਿਆਰੀ ਨਹੀਂ ਸੀ, ਕੱਲ੍ਹ ਨੂੰ ਤਿਆਰੀ ਕਰਕੇ ਆਇਓ।